Canada ਭਰ ਦੇ ਵਿੱਚ ਲਗਾਤਾਰ ਕੰਸਟ੍ਰਕਸ਼ਨ ਹੋ ਰਹੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਆਬਾਦੀ ਵੱਧ ਰਹੀ ਹੈ, ਸ਼ਹਿਰਾਂ ਦਾ ਫੈਲਾਅ ਹੋ ਰਿਹਾ, ਤਾਂ ਬਹੁਤ ਸਾਰੀਆਂ ਸਿਟੀ ਕੌਂਸਲਸ ਦੇ ਵੱਲੋਂ ਕੰਸਟ੍ਰਕਸ਼ਨ ਕਰਕੇ ਇਨਫਰਾਸਟ੍ਰਕਚਰ ਨੂੰ ਬਿਲਡ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਸਮਾਲ ਬਿਜ਼ਨੈਸਸ ਇਹ ਸ਼ਿਕਾਇਤ ਕਰਦੇ ਨੇ ਕਿ ਕੰਸਟ੍ਰਕਸ਼ਨ ਕਾਰਨ ਉਹਨਾਂ ਦਾ ਬਿਜ਼ਨਸ ਹਿੱਟ ਕੀਤਾ ਹੈ, ਕਈਆਂ ਨੇ ਲੋਕੇਸ਼ਨ ਬਦਲਣ ਦੀ ਕੋਸ਼ਿਸ਼ ਕੀਤੀ ਹੈ ਤੇ ਕਈਆਂ ਦੀ ਆਮਦਨ ਤੇ ਵੱਡੀ ਸੱਟ ਵੱਜੀ ਹੈ। Canadian Federation of Independent Business ਦੀ ਇੱਕ ਰਿਪੋਰਟ ਕਹਿੰਦੀ ਹੈ ਕਿ Canada ਭਰ ਦੇ ਵਿੱਚ ਸੱਤਰ ਪਰਸੈਂਟ ਬਿਜ਼ਨੈਸਸ ਐਸੇ ਨੇ ਜਿਨ੍ਹਾਂ ਨੇ ਪਿਛਲੇ ਪੰਜ ਸਾਲਾਂ 'ਚ ਕੰਸਟ੍ਰਕਸ਼ਨ ਪ੍ਰੋਜੈਕਟ ਕਾਰਨ ਫਾਈਨੈਂਸ਼ੀਅਲੀ ਤੌਰ ਤੇ ਜੋਖਮਾਂ ਦਾ ਸਾਹਮਣਾ ਕੀਤਾ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਆਖਿਆ ਗਿਆ ਕਿ ਛੋਟੇ ਕਾਰੋਬਾਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਅੱਜ ਪ੍ਰਕਾਸ਼ਿਤ ਹੋਈ C F I B the report ਦੇ ਮੁਤਾਬਕ ਛੋਟੇ ਕਾਰੋਬਾਰੀਆਂ ਨੇ ਪਿਛਲੇ ਪੰਜ ਸਾਲ 'ਚ ਕੰਸਟ੍ਰਕਸ਼ਨ ਕਾਰਨ ਬਾਈ ਪਰਸੈਂਟ ਰੈਵਨਿਊ ਗਵਾ ਦਿੱਤਾ ਹੈ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਖਾਸ ਕਰਕੇ ਇਹ ਚੁਣੌਤੀ ਰਹੀ ਹੈ ਤੇ ਤਰਵੰਜਾ ਪਰਸੈਂਟ ਦਾ ਇਹ ਵੀ ਕਹਿਣਾ ਹੈ ਕਿ ਕੰਸਟ੍ਰਕਸ਼ਨ ਕੰਮ ਕਾਰਨ ਉਹਨਾਂ ਦਾ ਕੰਮਕਾਜ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈ। ਅਲੈਗਜ਼ੈਂਡਰਾ ਡਿਨਸਮੋਰ, ਜਿਹੜੇ ਕਿ ਸਿਟੀ ਆਫ ਟੋਰਾਂਟੋ ਵਿਖੇ ਇੱਕ ਸੰਚਾਰ ਕੋਆਰਡੀਨੇਟਰ ਨੇ, ਉਹਨਾਂ ਨੇ ਆਖਿਆ ਕਿ ਸ਼ਹਿਰ ਦੇ ਵੱਲੋਂ ਭਵਿੱਖ ਵਿੱਚ ਵੱਧ ਰਹੀ ਆਬਾਦੀ ਦੇ ਚਲਦਿਆਂ ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਕਦਮ ਚੁੱਕੇ ਗਏ ਨੇ, ਜਿਸ ਕਾਰਨ ਇਹ ਕੰਸਟ੍ਰਕਸ਼ਨ ਪ੍ਰੋਜੈਕਟ ਜ਼ਰੂਰੀ ਸਨ। ਦੂਜੇ ਪਾਸੇ ਜਨਤਕ ਉਸਾਰੀ ਦੇ ਕਾਰਨ ਵਿੱਤੀ ਬੋਝ ਵੱਧ ਰਿਹਾ ਹੈ। ਉੱਥੇ ਹੀ ਪਿਛਲੇ ਪੰਜ ਸਾਲਾਂ ਦੇ ਵਿੱਚ ਦਸ ਹਜ਼ਾਰ ਡਾਲਰ ਸਾਫ਼ ਸਫਾਈ ਦੇ ਉੱਪਰ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਖਰਚਣੇ ਪਏ ਨੇ। ਕੰਸਟ੍ਰਕਸ਼ਨ ਪ੍ਰੋਜੈਕਟਸ ਕਾਰਨ ਚੌਦਾਂ ਪਰਸੈਂਟ ਨੇ ਕਿਹਾ ਕਿ ਉਹਨਾਂ ਦੀ ਜੋ ਨਿੱਜੀ ਬਚਤ ਹੈ ਉਸ ਦੇ ਵਿੱਚ ਗਿਰਾਵਟ ਆਈ ਹੈ ਤੇ ਬਾਰਾਂ ਪਰਸੈਂਟ ਦੇ ਵੱਲੋਂ ਕਰਜ਼ਾ ਲਿਆ ਗਿਆ ਤੇ ਛੇ ਪਰਸੈਂਟ ਨੇ ਕੰਸਟ੍ਰਕਸ਼ਨ ਚੱਲਣ ਕਾਰਨ ਆਪਣੇ ਬਿਜ਼ਨਸਸ ਨੂੰ ਕਿਸੇ ਹੋਰ ਥਾਂ ਤੇ ਤਬਦੀਲ ਕਰਨ ਬਾਰੇ ਸੋਚਿਆ। ਤੇਈ ਪਰਸੈਂਟ ਦਾ ਕਹਿਣਾ ਹੈ ਕਿ ਕੰਸਟ੍ਰਕਸ਼ਨ ਪ੍ਰੋਜੈਕਟਸ ਦੇ ਕਾਰਨ ਉਹਨਾਂ ਨੇ ਮੈਂਟਲੀ ਤੌਰ ਤੇ ਪ੍ਰੈਸ਼ਰ ਦਾ ਸਾਹਮਣਾ ਕੀਤਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਬਿਜ਼ਨਸਸ ਦੀ ਲੋਕੇਸ਼ਨ ਲੱਭਣ ਦੇ ਵਿੱਚ ਤੇ ਐਂਟਰੈਂਸ ਭਾਲਣ ਦੇ ਵਿੱਚ ਕਾਫੀ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਬਹੁਤ ਸਾਰੇ ਕਸਟਮਰ ਕਿਸੇ ਹੋਰ ਜਗ੍ਹਾ ਦੇ ਉੱਪਰ ਸ਼ਿਫਟ ਹੋ ਗਏ, ਕਿਉਂਕਿ ਕੰਸਟ੍ਰਕਸ਼ਨ ਵਰਕ ਦੇ ਚਲਦਿਆਂ ਪਾਰਕਿੰਗ ਤੇ ਨਾਲੋਂ ਨਾਲ ਬਿਜ਼ਨਸ ਤੱਕ ਅਪਰੋਚ ਮੁਸ਼ਕਲ ਹੋ ਗਈ ਸੀ। ਦੂਜੇ ਪਾਸੇ ਛੋਟੇ ਬਿਜ਼ਨਸ ਅਦਾਰਿਆਂ ਦਾ ਕਹਿਣਾ ਹੈ ਕਿ ਕੰਸਟ੍ਰਕਸ਼ਨ ਪ੍ਰੋਜੈਕਟਸ ਬੇਸ਼ੱਕ ਮੁਲਕ ਦੇ ਲਈ ਜ਼ਰੂਰੀ ਨੇ, ਪਰ ਇਹ ਛੋਟੇ ਬਿਜ਼ਨਸ ਅਦਾਰਿਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਨੇ, ਇਸ ਲਈ ਇਹਦੀਆਂ ਯੋਜਨਾਵਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਅਤੇ ਲਗਾਤਾਰ ਫਾਈਨੈਂਸ਼ੀਅਲੀ ਤੌਰ ਤੇ ਨੁਕਸਾਨ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਪਹੁੰਚਾ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਾਪੂਲੇਸ਼ਨ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪਰ ਉਸ ਹਿਸਾਬ ਦੇ ਨਾਲ ਪਬਲਿਕ ਟ੍ਰਾਂਜ਼ਿਟ ਦਾ ਵਿਸਤਾਰ ਨਹੀਂ ਹੋ ਰਿਹਾ। ਬੇਸ਼ੱਕ ਟਰਾਂਸਲਿੰਕ ਮੇਅਰਸ ਕੌਂਸਲ ਦੇ ਵੱਲੋਂ ਚਾਰ ਹੋਰ ਰੈਪਿਡ ਬੱਸ ਰੂਟਸ ਵੀ ਖੰਗਾਲੇ ਗਏ, ਪਰ ਇਸ ਸਮੇਂ ਦੌਰਾਨ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਫੰਡਾਂ ਦੀ ਘਾਟ ਭਵਿੱਖ ਦੇ ਵਿੱਚ ਵੱਡਾ ਮੁੱਦਾ ਬਣਿਆ ਹੋਇਆ ਹੈ। ਮੈਟਰੋ ਵੈਨਕੂਵਰ ਰੀਜਨ ਵਿੱਚ ਜੋ ਲੋਕ ਪਬਲਿਕ ਟ੍ਰਾਂਜ਼ਿਟ ਵਿੱਚ ਬਿਨਾਂ ਕਿਰਾਇਆ ਦਿੱਤਿਆਂ ਜਾਂ ਗਲਤ ਕਾਰਡ ਨਾਲ ਸਫ਼ਰ ਕਰਦੇ ਨੇ, ਤਾਂ ਉਹਨਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਟਰਾਂਸਲਿੰਕ ਵੱਲੋਂ ਫੰਡਿੰਗ ਗੈਪ ਘਟਾਉਣ ਦੇ ਲਈ ਉਹਨਾਂ ਲੋਕਾਂ ਨੂੰ ਫੜਨ ਦਾ ਟੀਚਾ ਰੱਖਿਆ ਗਿਆ ਜੋ ਕਿ ਬਿਨਾਂ ਟਿਕਟ ਲਏ ਬੱਸ ਵਿੱਚ ਜਾਂ ਸਕਾਈ ਟ੍ਰੇਨ ਵਿੱਚ ਸਫ਼ਰ ਕਰਦੇ ਨੇ। ਬਿਆਨ ਵਿੱਚ ਕਿਹਾ ਗਿਆ ਕਿ ਫੇਅਰ ਚੋਰੀ ਨੂੰ ਘਟਾਉਣ ਲਈ ਅਤੇ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਲਈ ਤੇ ਹਰ ਕੋਈ ਕਿਰਾਇਆ ਅਦਾ ਕਰਕੇ ਸਫ਼ਰ ਕਰੇ, ਇਸ ਲਈ ਚੈਕਿੰਗ ਕੀਤੀ ਜਾਏਗੀ। ਅਧਿਕਾਰੀਆਂ ਨੇ ਦੱਸਿਆ ਕਿ ਜੇਕਰ ਕੋਈ ਫੇਅਰ ਤੋਂ ਬਿਨਾਂ ਫੜਿਆ ਜਾਂਦਾ ਤਾਂ ਉਸ ਨੂੰ ਇੱਕ ਸੌ ਤਿਹੱਤਰ ਡਾਲਰ ਦੀ ਟਿਕਟ ਦਿੱਤੀ ਜਾ ਸਕਦੀ ਹੈ। ਟਰਾਂਸਲਿੰਕ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਟੀਚਾ ਪੰਜ ਮਿਲੀਅਨ ਡਾਲਰ ਤੱਕ ਦੀ ਕਿਰਾਏ ਦੀ ਚੋਰੀ ਨੂੰ ਘਟਾਉਣਾ ਹੈ। ਪਿਛਲੇ ਮਹੀਨੇ ਟਰਾਂਸਲਿੰਕ ਵੱਲੋਂ ਇੱਕ ਲੱਖ ਰਾਈਡਰਸ ਦੀ ਜਾਂਚ ਕੀਤੀ ਗਈ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਸੱਠ ਪਰਸੈਂਟ ਜ਼ਿਆਦਾ ਹੈ। ਟਰਾਂਸਲਿੰਕ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਆਪਣੀ ਇੱਕ ਰਿਪੋਰਟ ਸਾਂਝੀ ਕੀਤੀ ਗਈ ਸੀ, ਜਿਸ ਰਿਪੋਰਟ ਵਿੱਚ ਉਹਨਾਂ ਆਖਿਆ ਸੀ ਕਿ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਪੰਜ ਸੌ ਤੋਂ ਜ਼ਿਆਦਾ ਮਿਲੀਅਨ ਡਾਲਰ ਦਾ ਫੰਡਾਂ ਦਾ ਡੈਫਿਸਿਟ ਹੋਏਗਾ, ਜਿਸ ਦੇ ਨਾਲ ਸਰਵਿਸਿਜ਼ ਪ੍ਰਭਾਵਿਤ ਹੋਣਗੀਆਂ। ਖਾਸ ਕਰਕੇ ਜੇਕਰ ਪ੍ਰੋਵਿੰਸ਼ੀਅਲ ਜਾਂ ਫੈਡਰਲ ਸਰਕਾਰ ਫੰਡ ਮੁਹੱਈਆ ਨਹੀਂ ਕਰਾਉਂਦੀ ਤਾਂ ਬੱਸ ਸਰਵਿਸ ਦੇ ਵਿੱਚ ਪੰਜਾਹ ਪਰਸੈਂਟ ਦੀ ਕਟੌਤੀ, ਸਕਾਈ ਟ੍ਰੇਨ ਦੇ ਵਿੱਚ ਤੀਹ ਪਰਸੈਂਟ ਦੀ ਕਟੌਤੀ ਕਰਨੀ ਪਏਗੀ ਤੇ ਨਾਲੋਂ ਨਾਲ ਇਨਫਰਾਸਟ੍ਰਕਚਰ ਪ੍ਰੋਜੈਕਟ ਪ੍ਰਭਾਵਿਤ ਹੋਣ ਦੀ ਗੱਲ ਵੀ ਇਸ ਰਿਪੋਰਟ ਵਿੱਚ ਕਹੀ ਗਈ ਸੀ। ਦੂਜੇ ਪਾਸੇ ਟਰਾਂਸਲਿੰਕ ਮੇਅਰਜ਼ ਕੌਂਸਲ ਨੇ ਆਖਿਆ ਸੀ ਕਿ ਪਬਲਿਕ ਟਰਾਂਜ਼ਿਟ ਸੂਬੇ ਦੀ ਹਾਊਸਿੰਗ ਨੀਤੀ ਅਤੇ ਘੱਟ ਤੋਂ ਘੱਟ ਲੋਕ ਕਾਰਾਂ ਦੀ ਵਰਤੋਂ ਕਰਨ, ਇਸ ਦੇ ਲਈ ਵੀ ਬਹੁਤ ਜ਼ਰੂਰੀ ਹੈ ਤੇ ਜੋ ਵੀ ਪ੍ਰੋਵਿੰਸ਼ੀਅਲ ਸਰਕਾਰ ਆਫਿਸ ਸੰਭਾਲੇਗੀ, ਉਸ ਨੂੰ ਸਭ ਤੋਂ ਪਹਿਲਾਂ ਟਰਾਂਸਲਿੰਕ ਦੇ ਲਈ ਨਵੇਂ ਫੰਡਿੰਗ ਮਾਡਲ ਦਾ ਐਲਾਨ ਕਰਨਾ ਚਾਹੀਦਾ ਹੈ। ਸੋ ਦੂਜੇ ਪਾਸੇ ਆਪਣੇ ਪੱਧਰ ਤੇ ਵੀ ਨੱਬੇ ਮਿਲੀਅਨ ਡਾਲਰ ਦੀਆਂ ਕਟੌਤੀਆਂ ਟਰਾਂਸਲਿੰਕ ਵੱਲੋਂ ਕੀਤੀਆਂ ਗਈਆਂ ਨੇ, ਪਰ ਆਮਦਨੀ ਅਤੇ ਖਰਚਿਆਂ ਦਾ ਪਾੜਾ ਵੱਧ ਰਿਹਾ ਤੇ ਪਾਪੂਲੇਸ਼ਨ ਵਧਣ ਕਾਰਨ ਜ਼ਿਆਦਾ ਸਰਵਿਸਿਜ਼ ਦੀ ਜ਼ਰੂਰਤ ਹੈ ਤੇ ਇਸ ਕਾਰਨ ਫੰਡਿੰਗ ਮਾਡਲ ਬਦਲਣ ਦੀ ਮੰਗ ਜ਼ੋਰ ਫੜ ਰਹੀ ਹੈ। ਪਰ ਦੂਜੇ ਪਾਸੇ ਬਿਨਾਂ ਕਿਰਾਏ ਤੋਂ ਸਫ਼ਰ ਕਰਨ ਵਾਲਿਆਂ ਦੇ ਉੱਪਰ ਵੀ ਹੁਣ ਸਖਤੀ ਕੀਤੀ ਜਾਏਗੀ ਤੇ ਲਗਾਤਾਰ ਚੈਕਿੰਗ ਹੋਣਗੀਆਂ, ਜਿਸ ਨਾਲ ਪੰਜ ਮਿਲੀਅਨ ਡਾਲਰ ਤੱਕ ਦੀ ਕਿਰਾਏ ਦੀ ਚੋਰੀ ਨੂੰ ਰੋਕਣ ਦਾ ਟੀਚਾ ਮਿੱਥਿਆ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।